ਕਹਿੰਦੇ ਨੇ ਇਸ ਪਤੰਦਰ ਨੂੰ 20 ਕਿੱਲੇ ਮਿਲਦੇ ਪਏ ਸੀ ਕਣਕ ਵੱਢਣ ਨੂੰ, ਪਰ ਕਹਿੰਦਾ ਨਾ, ਅੱਜ ਕਣਕ ਨਹੀਂ ਵੱਢਣੀ, ਅੱਜ ਮੈਂ ਘਰ ਵਾਲੀ ਨੂੰ ਕੰਬਾਈਨ ਤੇ ਲੈ ਕੇ ਆਉਣਾ ਏ। ਜੀ ਹਾਂ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਲਿੱਪ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਵੀਰ ਜੋ ਆਪਣੀ ਘਰਵਾਲੀ ਨੂੰ ਕੰਬਾਈਨ ਤੇ ਚਾੜ੍ਹਦਾ ਪਿਆ ਏ ਤੇ ਫਿਰ ਕੰਬਾਈਨ ਤੇ ਬਿਠਾ ਕੇ ਉਸ ਨੂੰ ਲੈ ਜਾਂਦਾ ਏ। ਸੋ ਕਹਿੰਦੇ ਨੇ ਇਸ ਵੀਰ ਨੂੰ ਕਣਕ ਦੇ 20 ਕਿੱਲੇ ਮਿਲਦੇ ਪਏ ਸੀ ਵੱਢਣ ਨੂੰ, ਪਰ ਇਹ ਕਹਿੰਦਾ ਕਿ ਨਹੀਂ, ਮੈਂ ਅੱਜ ਵਿਆਹ ਕਰਵਾਉਣ ਚੱਲਾ ਏ ਤੇ ਮੈਂ ਕੰਬਾਈਨ ਤੇ ਜਾਵਾਂਗਾ। ਕਹਿੰਦਾ ਕਿ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਆਪਣੀ ਕੰਬਾਈਨ ਲੈ ਕੇ ਜਾਵਾਂਗਾ ਤੇ ਘਰਵਾਲੀ ਨੂੰ ਕੰਬਾਈਨ ਤੇ ਹੀ ਲਿਆਵਾਂਗਾ। ਜੇ ਮੈਨੂੰ 20 ਕਿੱਲੇ ਅੱਜ ਨਾ ਵੱਢਣ ਨੂੰ ਮਿਲੇ ਤਾਂ ਰੱਬ ਮਿਹਰ ਕਰੂੰਗਾ, ਮੈਂ ਅਗਲਿਆਂ ਦਿਨਾਂ ਵਿੱਚ ਵੱਧ ਕਣਕ ਵੱਢ ਲਵਾਂਗਾ। ਸੋ ਯਾਰੋ, ਸਾਡਾ ਚੈਨਲ ਇਸ ਵੀਰ ਨੂੰ ਦੁਆਵਾਂ ਦਿੰਦਾ ਹੈ ਕਿ ਇਸ ਦੀ ਆਈ ਘਰਵਾਲੀ ਇਸ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਏ। ਸੋ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦੇ ਸਕਦੇ ਹੋ ਕਿ ਜੋ ਵੀਰ ਨੇ ਕੰਮ ਕੀਤਾ ਸਹੀ ਕੀਤਾ ਜਾਂ ਫਿਰ ਨਹੀਂ ਕੀਤਾ। ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਤੇ ਦੱਬ ਕੇ ਲਾਈਕ ਜ਼ਰੂਰ ਕਰ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।